ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਚੱਲੇ ਸੀਗੇ ਜੀ ਆਪਣੇ ਵੀਰ ਕੇ ਘਰੇ ਤੇ ਉਹਨਾਂ ਨੇ ਇਨਵਾਈਟ ਕੀਤਾ ਸੀਗਾ, ਤੇ ਪਰ ਨਾ ਅਸੀਂ ਤਿਆਰ ਹੋ ਗਏ ਸੀਗੇ। ਜਦੋਂ ਬਾਹਰ ਦੇਖਿਆ ਤੇ ਫੁੱਲ ਜੇ, ਦਰਖਤ ਦੇ ਫੁੱਲ ਇੰਨੇ ਸੋਹਣੇ ਲੱਗ ਰਹੇ ਸੀਗੇ, ਸੋਚਿਆ ਵੀਡੀਓ ਬਣਾ ਲੈਂਦੇ ਆਂਗੇ।
ਇਹ ਥੋੜੇ ਜਿਹੇ ਹੀ ਹੋ ਗਿਆ ਹਨਾ, ਕਿੰਨੇ ਸੋਹਣੇ ਫੁੱਲ।
ਮੀਂਹ ਜਿਹਾ ਬਹੁਤ ਪਿਆ ਨਾ ਉਹਦੇ ਕਰਕੇ, ਪਿਛਲੇ ਕਿੰਨੇ ਦਿਨ ਮੀਂਹ ਪਈ ਜਾਂਦਾ, ਘਾਹ ਘੂਹ ਜਿਹਾ ਥੱਲੇ ਆ ਵੀ ਬਹੁਤ ਡੈਂਡਲਾਈਨ ਬਹੁਤ ਹੋਏ ਪਏ ਨੇ।
ਹਾਂ, ਕੱਟ ਵੀ ਦਿੱਤੇ ਸੀ ਆ ਦੁਬਾਰਾ।
ਮੈਨੂੰ ਬਾਹਲੀ ਜ਼ਿਆਦਾ ਫਿਕਰ ਆ ਸਾਰੇ ਕਿਤੇ ਆਪਣੇ ਬਰੈਂਪਟਨ ਮਿਸੀਸਾਗਾ ਚ ਇਹਨੇ ਸਾਰੇ ਨੇ ਘਾਹ ਖਤਮ ਕਰ ਦੇਣਾ ਡੈਂਡਲਾਈਨ ਨੇ। ਉਹ ਸਿਹਤ ਲਈ ਤਾਂ ਕਹਿੰਦੇ ਵਧੀਆ ਹੁੰਦਾ, ਪਰ ਇਹ ਬੂਟੀ ਸਾਰੇ ਪਾਸੇ ਫੈਲੀ ਹੋਈ ਹੈ, ਜਿਵੇਂ ਆਪਣੇ ਟੋਭੇ 'ਚ ਇੱਕ ਬੂਟੀ ਜਿਹੀ ਫੈਲ ਜਾਂਦੀ ਹੁੰਦੀ ਸੀ।
ਹਾਂ।
ਇਹਦਾ ਵੀ ਕੁਛ ਸਰਕਾਰ ਨੂੰ ਕਰਨਾ ਪੈਣਾ, ਉਰੇ ਕੋਈ ਧਿਆਨ ਨਹੀਂ ਦੇ ਰਿਹਾ। ਜਦੋਂ ਮੈਂ ਸੀ ਆਏ ਸੀ ਅਸੀਂ ਪਿਛਲੇ 4-5 ਸਾਲ ਪਹਿਲਾਂ ਜਮਾਂ ਹੀ ਨਹੀਂ ਹੁੰਦੇ ਸੀ, ਬਹੁਤ ਘੱਟ ਹੁੰਦੇ ਸੀ ਡੈਂਡਲਾਈਨ।
ਅੱਛਾ।
ਹੁਣ ਤਾਂ ਬਾਹਲੀ ਛੇਤੀ ਹੋਏ ਨੇ, ਸੁੱਕ ਕੇ ਬਹੁਤ ਛੇਤੀ ਫੈਲਦੇ ਨੇ।
ਇਹ ਮਤਲਬ ਇੰਡੀਆ ਤੋਂ ਹੀ ਬੀ ਆਇਆ, ਇੰਡੀਆ ਚ ਹੈ।
ਪਤਾ ਨਹੀਂ, ਨਹੀਂ ਉਰੇ ਵਾਲੇ ਵੀ, ਉਰੇ ਵੀ ਹੁੰਦਾ ਸੀ ਪਰ ਬਹੁਤ ਘੱਟ ਹੁੰਦਾ ਸੀ।
ਠੀਕ ਹੈ।
ਕੱਲ੍ਹ ਅਸੀਂ ਉੱਧਰ ਦੂਰ ਗਏ ਸੀ, ਉੱਥੇ ਕਿਤੇ ਨਹੀਂ ਸੀਗਾ। ਆਪਾਂ ਜਦੋਂ ਗਏ ਰਸਤੇ 'ਚ ਕਿਤੇ ਨਹੀਂ ਦਿਖਿਆ ਆਪਾਂ ਨੂੰ ਇਹ, ਪਰ ਆਪਣੇ ਉਰੇ ਬਰੈਂਪਟਨ ਮਿਸੀਸਾਗਾ 'ਚ ਬਹੁਤ ਜ਼ਿਆਦਾ ਹੋਇਆ ਪਿਆ।
ਹਾਂ।
ਮੰਮੀ ਨੇ ਕੋਟੀ ਵੈਸੇ ਹੀ ਪਾ ਲਈ ਮੈਨੂੰ ਲੱਗਦਾ,
ਹੋਰ ਮੈਂ ਠੰਡ ਤੋਂ ਪਾ ਲਈ, ਮੈਂ ਕਿਹਾ ਹੋਰ ਕੀ ਪਤਾ ਲੱਗਦਾ।
ਪੈਰਾਂ 'ਚ ਜੁੱਤੀ ਪਾਈ ਆ, ਕਹਿੰਦੇ ਗਰਮੀ ਹੋ ਗਈ, ਓਦਾਂ ਕੋਟੀ ਪਾ ਲਈ, ਉਲਟਾ ਕੰਮ ਕਰਤਾ।
ਲਾ ਕੋਟੀ ਨਾ।
ਨਹੀਂ ਕੋਈ ਗੱਲ ਨਹੀਂ, ਉਹ ਕੀ ਕਹਿੰਦੇ ਆ ਨਾ, ਦਸਤਾਰ ਦੇ ਨਾਲ ਜਦੋਂ ਐਨਕ ਉਹ ਕਰ ਲੈਂਦੇ ਆ ਨਾ, ਦਸਤਾਰ ਦੀ ਸ਼ੇਪ ਜੀ ਉਹ ਹੋ ਜਾਂਦੀ ਆ,
ਇਹ ਉੱਤੋਂ ਦੀ ਲਾਉਣ ਵਾਲੀ ਹੋ ਗਈ ਐਨਕ।
ਦੂਜੀ ਉਹ ਹੋਵੇ ਜਿਹੜੀ ਨੱਕ ਜੀ ਫਸ ਜਾਂਦੀ ਆ, ਜਾਂ ਰੱਸੀਆਂ ਬੰਨ੍ਹ ਲਿਆ ਕਰੋ।
ਹੂੰ।
ਦਸਤਾਰ ਦੇਖੋ ਅੱਜ ਮੈਂ ਸਜਾਈ ਹੈਗੀ, ਮੈਂ ਮੈਚਿੰਗ ਕਰਕੇ ਦੇਤੀ, ਮੈਂ ਕਿਹਾ ਫੁੱਲਾਂ ਨਾਲ ਮੈਚ ਕਰ ਲਓ। ਮਾਸੀ ਕਹਿੰਦੇ ਹੁੰਦੇ, ਕਹਿੰਦੇ ਮੰਮੀ ਤੇਰੀ ਕੈਨੇਡੀਅਨ ਗੋਰੀ ਬਣੀ ਫਿਰਦੀ ਹੁੰਦੀ ਆ, ਕਹਿੰਦੇ ਗੋਰੀ ਓ ਲੱਗਦੀ ਆ। ਤੇ ਆਪਾਂ ਵੀ ਤਿਆਰ ਹੋ ਗਏ ਸੀਗੇ, ਉੱਦਾਂ ਤੇ ਠੰਡ ਹੈ ਨੀ ਗੀ ਪਰ ਨਾ।
ਹੁਣ ਹਵਾ ਜੀ ਚੱਲਣ ਲੱਗ ਗਈ, ਉਹਦੇ ਕਰਕੇ ਥੋੜ੍ਹੀ ਥੋੜ੍ਹੀ ਠੰਡ ਹੋ ਗਈ।
ਤੇ ਆ ਵੀਰੇ ਨੇ ਮੈਨੂੰ ਗਿਫਟ ਭੇਜਿਆ ਸੀਗਾ ਜਦੋਂ ਮੈਂ ਕੈਨੇਡਾ ਆਉਣਾ ਸੀਗਾ, ਤੇ ਉਹਨੇ ਕਿਹਾ ਕਿ ਭੈਣੇ ਇਹ ਹਲਕੇ ਲਾਈਟ ਵੇਟ ਭੇਜਿਆ ਆ, ਤੁਹਾਨੂੰ ਵੇਟ ਦੇ ਵਿੱਚ ਵੀ ਪ੍ਰੋਬਲਮ ਨਹੀਂ ਆਊਗੀ। ਤੇ ਲੈ ਹੀ ਨਹੀਂ ਹੋਇਆ ਸੀ ਕਿਉਂਕਿ ਇੰਡੀਆ ਤੋਂ ਉਦੋਂ ਕੈਨੇਡਾ ਨੂੰ ਆ ਗਈ, ਇੱਥੇ ਠੰਡ ਬਹੁਤ ਸੀਗੀ, ਇਹ ਸ਼ਾਲ ਲੈ ਹੀ ਨਹੀਂ ਹੋਇਆ। ਮੈਂ ਸੋਚਿਆ ਅੱਜ ਇਹ ਲੈ ਲੈਣੀ ਹੈਗੀ, ਇੰਨੇ ਪਿਆਰ ਨਾਲ ਵੀਰੇ ਨੇ ਭੇਜਿਆ ਆ, ਤੇ ਉਹ ਉਹਦੇ ਕਰਕੇ ਇੰਨਾ ਮਤਲਬ ਇੰਨਾ ਸਕੂਨ ਜਿਹਾ ਮਿਲਿਆ, ਇੰਨਾ ਸੋਹਣਾ ਆ, ਲਾਈਟ ਵੇਟ ਜਿਹਾ ਆ, ਬਾਹਲਾ ਵਧੀਆ ਲੱਗਦਾ ਆ। ਇੱਕ ਇਹਦਾ ਕਲਰ ਦਸਤਾਰ ਨਾਲ ਮੈਚ ਹੋ ਗਿਆ ਸੀਗਾ, ਮੈਂ ਕਿਹਾ ਅੱਜ ਆਹੀ ਲੈਂਦੇ ਹੈਗੇ। ਦੱਸਿਓ ਤੁਸੀਂ ਕਮੈਂਟ ਕਰਕੇ ਕਿਵੇਂ ਲੱਗਿਆ।
ਮੈਂ ਅੱਜ ਸਾਰਾ ਦਿਨ ਧੁੱਪੇ ਪਈ ਰਹੀ ਇੱਥੇ ਮੈਟ ਵਿਛਾ ਕੇ।
ਤੇ ਧੁੱਪੇ ਪੈਣ ਦਾ ਕਾਰਨ ਪਤਾ ਕੀ ਸੀਗਾ?
ਵਧੀਆ। ਹਾਂ।
ਸਾਡੇ ਘਰ ਦਾ ਵਾਈਫਾਈ ਬੰਦ ਆ, ਤੇ ਅੱਜ ਮੰਮੀ ਨੇ ਬੁਣਤੀ ਵੀ ਕਰੀ ਆ ਆਪਦੀ ਜਿਹੜੀ ਕੋਟੀ ਸੀਗੀ ਨਾ ਉਹ ਦੇੜ ਗਏ।
ਅੱਜ ਮੈਂ ਉਹ ਪੂਰੀ ਕਰ ਲਈ ਫਿਰ ਜਦੋਂ
ਅੱਜ ਟਾਈਮ ਲੱਗ ਗਿਆ।
ਉੱਦਾਂ ਫੋਨ ਦੇਖਦੇ ਰਹਿੰਦੇ, ਅੱਜ ਵਾਈਫਾਈ ਬੰਦ ਸੀਗਾ, ਅੱਜ ਮੰਮੀ ਅੱਜ ਸਬਜ਼ੀ ਪਈ ਤੇ ਹੋਰ ਸਬਜ਼ੀ ਬਣਾ ਲਈ, ਅੱਜ ਟਾਈਮ ਪਾਸ ਕਰਿਆ ਪੂਰਾ ਕੰਮ ਕਰ ਕਰਕੇ।
ਵਾਈਫਾਈ।
ਅੱਜ ਉਹੀ ਆ ਨਾ, ਜਦੋਂ ਕਈ ਵਾਰ ਬੰਦੇ ਕੋਲ ਫੋਨ ਨਾ ਹੋਵੇ ਤਾਂ ਬਹੁਤੇ ਕੰਮ ਜਲਦੀ ਹੋ ਜਾਂਦੇ ਨੇ। ਜਿਵੇਂ ਚਾਚੀ ਦਾ ਜਦੋਂ ਫੋਨ ਚੋਰੀ ਹੋ ਗਿਆ ਸੀਗਾ ਫਤਿਹਗੜ੍ਹ ਸਾਹਿਬ, ਚਾਚੀ ਕਹਿੰਦੇ ਸੀ ਮੈਂ ਕਿ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕੰਮ ਕਦੋਂ ਨਿਬੜ ਗਿਆ, ਮੈਂ ਤਾਂ ਵਿਹਲੀ ਵਿਹਲੀ ਰਹਿੰਦੀ ਹਾਂ ਸਾਰੀ ਦਿਹਾੜੀ। ਉਹ ਕੰਮ ਅੱਜ ਮੰਮੀ ਨਾਲ ਬਣਿਆ। ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਘਰ ਨੂੰ ਚੱਲੇ ਆ, 10 ਵਜ ਚੱਲੇ, ਤੇ ਸੋਚਿਆ ਦਰਸ਼ਨ ਕਰਕੇ ਚੱਲਦੇ ਆਂਗੇ ਨਗਰ ਕੀਰਤਨ ਦੇ, ਕੀ ਮਾਹੌਲ ਆ ਸਵੇਰ ਲਈ। ਗੁਰਦੁਆਰਾ ਸਾਹਿਬ ਦੇ ਬਾਹਰ ਲਾਈਟਾਂ ਤੇ ਪਹੁੰਚ ਗਏ ਤੇ ਪੂਰੀ ਸੰਗਤ ਹੈਗੀ, ਪੂਰੀ ਰੌਣਕ ਹੈਗੀ।
ਅੱਛਾ ਅੱਛਾ।
ਤੇ ਗੁਰੂ ਘਰ ਸੇਵਾ ਚੱਲ ਰਹੀ ਹੈਗੀ, ਸਾਰੇ ਜਾਣੇ ਸੇਵਾ ਕਰ ਰਹੇ ਨੇ। ਤੇ ਆ ਸਾਡੇ ਸਿਕਿਉਰਿਟੀ ਵਾਲੇ ਵੀਰ, ਸਵੇਰੇ ਇਹਨਾਂ ਨੇ ਸਿਕਿਉਰਿਟੀ ਦੀ ਸੇਵਾ ਸੰਭਾਲਣੀ ਹੈਗੀ, ਰਾਤ ਨੂੰ ਵੀ ਟੈਂਟਾਂ ਦੀ ਸਿਕਿਉਰਿਟੀ ਦੇ ਲਈ ਇਹ ਪਹੁੰਚੇ ਨੇਗੇ। ਤੇ ਵੀਰਾਂ ਦੀ ਸੇਵਾ ਦੇ ਨਾਲ ਹੀ ਸਾਰੇ ਪ੍ਰਬੰਧ ਚੱਲਦੇ ਨੇਗੇ, ਸਾਰੇ ਜਾਣੇ ਆਪੋ ਆਪਣੀ ਸੇਵਾ ਤੇ ਲੱਗੇ ਹੋਏ ਨੇ। ਸਾਰੇ ਪਾਸੇ ਪੰਡਾਲ ਸਜੇ ਪਏ ਨੇ ਗੁਰੂ ਘਰ ਦੇ, ਸਾਰੀ ਸਾਈਡ ਤੇ ਸਵੇਰੇ ਲੰਗਰ ਹੋਣਗੇ। ਤੇ ਅੱਜ ਜੀ ਨਗਰ ਕੀਰਤਨ ਵਾਲਾ ਦਿਨ ਆ ਗਿਆ। ਰਾਤ ਆਪਾਂ ਤਿਆਰੀਆਂ ਹੋ ਰਹੀਆਂ ਸੀ ਜਦੋਂ, ਉਦੋਂ ਦਰਸ਼ਨ ਕਰ ਆਏ ਸੀਗੇ। ਤੇ ਅੱਜ ਪਹਿਲਾਂ ਇੱਕ ਵਿਆਹ ਤੇ ਜਾਣਾ ਆ ਤੇ ਉਦੋਂ ਬਾਅਦ ਚ ਆਪਾਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਵਾਂਗੇ। ਪਹਿਲਾਂ ਵਿਆਹ ਤੇ ਜਾ ਕੇ ਆਉਣੇ ਆਗੇ, ਬਸ ਸ਼ਗਨ ਦੇ ਕੇ ਵਾਪਸ ਆ ਜਾਂਗੇ ਕਿਉਂਕਿ ਟਾਈਮ ਨਹੀਂ ਹੈਗਾ ਇੰਨਾ, ਜਾਣਾ ਵੀ ਜ਼ਰੂਰੀ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ।
ਤੇ ਜ਼ਿੰਦਗੀ 'ਚ ਪਹਿਲੀ ਵਾਰ ਮੇਰੀ ਮਿਲਣੀ ਹੋਈ ਜੀ, ਮਾਮਾ ਸੀਗਾ ਨਹੀਂ, ਸੋ ਇਸ ਲਈ ਮੈਨੂੰ ਇਹ ਮੁੰਡੇ ਦਾ ਮਾਮਾ ਬਣਾ ਕੇ ਮਿਲਣੀ ਕਰ ਦਿੱਤੀ ਗਈ ਉੱਥੇ। ਕਮਾਲ ਹੀ ਹੋ ਗਈ ਅੱਜ ਤਾਂ।
ਆਪਾਂ ਆਏ ਸੀਗੇ ਸ਼੍ਰੋਮਣੀ ਸਿੱਖ ਸੰਗਤ ਮਿਸੀਸਾਗਾ, ਅੱਧੇ ਘੰਟੇ ਦਾ ਰਸਤਾ ਸੀਗਾ ਘਰ ਤੋਂ, ਇੰਨੀ ਦੂਰ ਆ ਕੇ ਹੁਣ ਵਾਪਸ ਚੱਲੇ ਆ। ਵਿਆਹ ਵਾਲੀ ਗੱਡੀ ਦਾ ਫੁੱਲ। ਮੈਂ ਤੇ ਮੰਮੀ ਚੱਲੇ ਨਗਰ ਕੀਰਤਨ ਤੇ, ਸਿੰਘ ਸਾਹਿਬ ਤੇ ਵੀਰ ਜੀ ਆਪੇ ਆ ਜਾਣਗੇ, ਅਸੀਂ ਚੱਲਦੇ ਹਾਂ ਉਹਨੇ।
ਅਸੀਸ ਦੇ ਪਾਤਰ ਬਣਨਾ ਕਰੋ ਜੀ। ਮਹਾਰਾਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਲਕੀ ਸਾਹਿਬ ਜੀ ਦੇ ਅੰਦਰ ਸੁਭਾਇਮਾਨ ਹੋ ਕਰ ਸਮੂਹ ਸੰਗਤ ਨੂੰ ਦਰਸ਼ਨ ਦਿਦਾਰੇ ਬਖਸ਼ਿਸ਼ ਕਰ ਰਹੇ ਹਨ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬੋਲੇ ਸੋ ਨਿਹਾਲ। ਖੰਡੇ ਧਾਰ ਹੋਏ ਜਨਮ ਸੁਹੇਲਾ, ਪੀਵ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ।
Yeah, this is the track here. The blue one, eh? Yeah, this is the one that's we
ਪਾਰ ਬ੍ਰਹਮ ਪੁਰ ਕਾਈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ। ਅਮਨ ਹੈ।
ਜਨਮ ਸੁਹੇਲਾ, ਜਨਮ ਸੁਹੇਲਾ।
ਘਰ ਨੂੰ ਪੈ ਕੇ ਟੁੱਟ ਕੇ, ਤੂੜੀ ਵਾਲਿਓ ਚੁੱਕ ਕੇ, ਵੱਡੀ ਬੀਬੀ ਤੇ ਥੁੱਕ ਕੇ, ਬੜਿਆ ਅੰਦਰੋਂ ਥੁੱਕ ਕੇ।
ਜਥੇਦਾਰ ਕੌਂਕੇ ਸਾਹਿਬ ਦੀ ਗੱਲ।
ਖਾਲਿਸਤਾਨ, ਖਾਲਿਸਤਾਨ, ਤੁਸੀਂ ਕੀ ਲੈਣਾ? ਤੁਸੀਂ ਕੀ ਲੈਣਾ?
ਰਲ ਮਿਲ ਕੇ ਢਾਡੀ ਲਾਉਂਦੇ
ਆਉਣੀ ਆਉਣੀ।
ਸਦਾ ਚਿਰ ਜੀਵੋ, ਸਦਾ ਚਿਰ ਜੀਵੋ, ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਜਿਸ ਸਿਮਰਤ ਸਭ ਕਿਲ ਵੇਖ ਨਾਸੈ, ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ। ਸੋ ਹਰ ਹਰ ਤੁਮ ਸਦ ਹੀ ਜਾਪੋ।
ਸੁਰਜੀਤ ਕਰਕੇ ਬਹੁਤ ਸਾਰੇ ਅਜਿਹੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਤੇਰੀ ਤਨ ਸਿੱਖੀਐ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਅਮਰਦਾਸ ਜੀ ਧੰਨ
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ।
ਵਾਹਿਗੁਰੂ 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 ਵਾਹਿਗੁਰੂ।
ਗੁਰੂ ਸਤ ਵਾਹਿਗੁਰੂ ਸਤਨਾਮ ਵਾਹਿਗੁਰੂ। ਸੁਨਸਰਾਂ ਹੋ ਗਈ, ਸਵੇਰੇ ਇੰਨੀ ਸੰਗਤ ਸੀਗੀ, ਪਰ ਟੈਂਟ ਹੈਗੇ ਨੇ ਹਲੇ।